ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਮਿੰਦਰ ਕੌਰ ਤੇ ਇਹ ਆਪਾਂ ਸੂਟ ਤਿਆਰ ਕੀਤਾ ਕੈਮਰਿਕ ਕੋਟਨ ਦੇ ਉੱਤੇ ਨੀਡਲ ਵਰਕ, ਹਲਕਾ ਜਿਹਾ ਵਰਕ ਕੀਤਾ ਆਪਾਂ ਘੇਰੇ ਤੇ ਤੇ ਬਾਹਾਂ ਤੇ। ਤੇ ਇਹਦਾ ਮਸਟਰਡ ਕਲਰ ਹੈ, ਇਹ ਕੈਮਰੇ 'ਚ ਥੋੜ੍ਹਾ ਜਿਹਾ ਫਿੱਕਾ ਆਉਂਦਾ ਹੈ। ਤੇ ਕਿਸੇ ਵੀ ਭੈਣ ਨੇ ਸੂਟ ਆਪਾਂ ਤੋਂ ਤਿਆਰ ਕਰਵਾਉਣਾ ਤਾਂ ਕਰਵਾ ਸਕਦੀ ਹੈ, ਕੋਈ ਵੀ ਵਰਕ ਆਪਦੇ ਮਨਪਸੰਦ ਦਾ ਛਿੰਦੀ ਬੂਟੀ ਦਾ। ਤੇ ਨੀਡਲ ਵਰਕ ਦੇ ਸੂਟ ਜਿਵੇਂ ਗੁਲਾਬ ਦੇ ਫੁੱਲਾਂ ਵਾਲੇ, ਨੀਡਲ ਵਰਕ ਦੇ ਗੁਲਾਬ ਦੇ ਫੁੱਲਾਂ ਵਾਲੇ, ਉਹ ਵੀ ਤਿਆਰ ਕਰਵਾ ਸਕਦੇ ਹੋ। ਕੋਈ ਵੀ ਵਰਕ ਹੋਵੇ ਅਸੀਂ ਉਹੀ ਤਿਆਰ ਕਰ ਦਿਆਂਗੇ। ਮਸ਼ੀਨ ਵਰਕ, ਛਿੰਦੀ ਬੂਟੀ ਦਾ ਆਪਦੀ ਮਨਪਸੰਦ ਦਾ ਕੋਈ ਵੀ ਡਿਜ਼ਾਈਨ ਹੋਵੇ, ਪੇਂਟ ਵਾਲੇ ਸੂਟ ਹੋਣ ਤੇ ਆਪਾਂ ਤੋਂ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ। ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹ ਤਾਂ ਆਪਾਂ ਹਲਕਾ ਜਿਹਾ ਹੀ ਵਰਕ ਕੀਤਾ ਇਹਦੇ ਉੱਤੇ, ਤੁਸੀਂ ਜਿਹੋ ਜਿਹਾ ਮਰਜ਼ੀ ਵਰਕ ਕਰਵਾਉਣਾ ਹੋਵੇ ਆਪਾਂ ਤੋਂ ਕਰਵਾ ਸਕਦੇ ਹੋ। ਤੇ ਇਹ ਤਾਂ ਥੋੜ੍ਹਾ ਹੀ ਵਰਕ ਕੀਤਾ ਹੋਇਆ ਸੂਟ ਤੇ। ਆਪਾਂ ਨੂੰ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ, ਆਪਦੀ ਮਨਪਸੰਦ ਦਾ ਡਿਜ਼ਾਈਨ ਭੇਜ ਕੇ, ਤੇ ਆਪਾਂ ਤੋਂ ਸਟੱਫ ਲੈ ਕੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਸਾਡੇ ਇੰਸਟਾਗ੍ਰਾਮ ਤੇ ਜਾ ਕੇ ਵੀ ਤੁਸੀਂ ਵੀਡੀਓ ਵੇਖ ਸਕਦੇ ਹੋ। ਤੇ ਜੇ ਤੁਹਾਨੂੰ ਸੂਟ ਪਸੰਦ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਿਲਕੁਲ ਹੀ ਹਲਕਾ ਜਿਹਾ ਵਰਕ ਕੀਤਾ ਆਪਾਂ। ਕਿਸੇ ਵੀ ਭੈਣ ਨੇ ਜੇ ਹਲਕਾ ਵਰਕ ਕਰਵਾਉਣਾ, ਉਹ ਜਿਹੇ ਹਿਸਾਬ ਦੀ ਕੀਮਤ ਲੱਗੂਗੀ ਜਿਹੋ ਜਿਹਾ ਵਰਕ ਹੋਊਗਾ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਆ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।